ਆਪਣਾ ਤੇ ਇੱਥੇ ਕਾਹਦੀ ਦੁਕਾਨ ਹੈ ਜੀ ਆਪਣੀ?
ਸੌਰਵ ਵਰਮਾ ਜੀ। ਜਵੈਲਰੀ ਦੀ ਦੁਕਾਨ ਹੈ ਜੀ।
ਕਿਹੜੀ, ਕਿਸ ਜਗ੍ਹਾ ਤੇ, ਐਡਰੈਸ ਦੱਸੋਗੇ ਜੀ?
Shiva Enclave, Victoria City Road.
ਤੇ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਭਵਾਤ ਤੋਂ ਜੀ।
ਤੇ ਕੀ ਵਾਰਦਾਤ ਹੋਈ ਹੈ ਅੱਜ? ਕਹਿੰਦੇ ਕੋਈ ਵਾਰਦਾਤ ਹੋਈ ਹੈ।
ਹਾਂਜੀ, 3:15 ਵਜੇ ਦੇ ਕਰੀਬ ਦੋ ਮੁੰਡੇ ਅੰਦਰ ਆਏ, ਦੋ ਮੁੰਡੇ ਬਾਹਰ ਖੜ੍ਹੇ ਸੀ, ਸਰਦਾਰ ਮੁੰਡੇ ਸੀ, ਮੂੰਹ ਲਪੇਟੇ ਹੋਏ ਤੇ।
ਓਕੇ।
ਉਹਨਾਂ ਨੇ ਆਂਦੇ ਰਿਵੋਲਵਰ ਰੱਖੀ ਹੈ। ਮੈਂ ਇੱਧਰ ਪਿਆ ਸੀ, ਕਹਿੰਦੇ ਸਮਾਨ ਕੱਢੋ ਜੋ ਵੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਰਿਵਾਲਵਰ ਕੇ ਦੋਨਾਂ ਦੇ ਕੋਲ ਰਿਵਾਲਵਰ ਸੀ?
ਇੱਕ ਦੇ ਕੋਲ ਸੀ, ਇੱਕ ਨੇ ਕੈਮਰਾ ਭੰਨਿਆ ਆਂਦੇ।
ਓਕੇ।
ਹਾਂਜੀ।
ਕੀ ਕੁਛ ਲੈ ਗਏ ਤੁਹਾਡੀ ਦੁਕਾਨ ਤੋਂ ਜੀ?
ਸੇਲ ਤੀ ਅੱਜ ਕੀ।
ਹਾਂਜੀ।
80-90 ਹਜ਼ਾਰ ਰੁਪਏ ਸੇਲ ਤੀ।
ਠੀਕ ਹੈ ਜੀ।
ਹੋਰ ਚਾਂਦੀ ਦਾ ਸਮਾਨ ਸੀ, ਕੋਕੇ ਮੁਰਕੀਆਂ।
ਚਾਂਦੀ ਦਾ। ਕੀ ਕਿਹਾ ਤੁਹਾਨੂੰ ਉਹਨਾਂ ਨੇ ਆ ਕੇ ਪਹਿਲਾਂ ਆਉਂਦੇ ਸਾਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਆਂਦੇ ਸਾਰੇ ਕਿਹਾ ਜੀ ਫੋਨ ਰੱਖ ਦੋ ਨੀਚੇ, ਜੋ ਵੀ ਹੈ ਸਮਾਨ ਕੱਢੋ।
ਓਕੇ, ਉਸ ਤੋਂ ਬਾਅਦ?
ਹੁਣ ਉਸ ਤੋਂ ਬਾਅਦ ਕੁਛ ਉਹਨਾਂ ਨੇ ਕਿਹਾ ਲਾਸਟ ਜਾਂਦੇ ਗੋਲੀ ਮਾਰ ਦਿੰਦੇ ਆ ਤੇਰੇ। ਦੂਜੇ ਮੁੰਡੇ ਨੇ ਮਨਾ ਕੀਤਾ।
ਕੋਈ ਤੁਹਾਡੀਆਂ ਚਾਬੀਆਂ ਚੁੱਬੀਆਂ ਖੋਈਆਂ, ਕੋਈ ਇਹੋ ਜਿਹੀ ਕੋਈ ਗੱਲ ਹੋਈ ਹੋਵੇ?
ਚਾਬੀਆਂ ਚੱਕੀਆਂ ਦੀਆਂ ਜੀ ਉਰੇ ਤੋਂ ਅਲਮਾਰੀ ਖੋਲ੍ਹਣ ਵਾਸਤੇ, ਪਰ ਅਲਮਾਰੀ ਖੁੱਲ੍ਹੀ ਨਹੀਂ।
ਓਕੇ, ਤੇ ਕੋਈ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਿਆ?
ਨਹੀਂ, ਅਜੇ ਨਹੀਂ ਕੀਤਾ, ਕਰਨਾ ਜੀ।
ਤੁਹਾਡੇ ਇੱਥੇ ਪਹਿਲਾਂ ਵੀ ਵਾਰਦਾਤ ਹੋਈ ਸੀ ਥੋੜੇ ਦਿਨ ਪਹਿਲਾਂ ਵੀ, ਮੇਰੇ ਖਿਆਲ ਨਾਲ ਤੁਹਾਡੇ ਯਾਦ ਹੋਏਗਾ, ਇੱਕ ਲੇਡੀ ਨੂੰ ਲੁੱਟ ਕੇ ਲੈ ਗਏ ਸੀ।
ਹਾਂਜੀ, ਦੋ ਦੁਕਾਨਾਂ ਵੇਲੇ ਜੀ।
ਆਈ ਸੀਗੇ।
ਪਿਸਤੌਲ ਦਿਖਾ ਰਹੇ ਆ, ਕੈਮਰਾ ਭੰਨ ਦੇ ਇੱਕ ਤਾਂ।
ਸਮਾਨ ਮੈਂ ਫੇਰ ਬਣਾ ਲੂੰਗੀ, ਮੁੰਡਾ ਬਚ ਗਿਆ ਮੇਰਾ।
ਹੁਣ ਕਹਿ ਉਹ ਦਿਖਾਵਾਂਗੇ।
ਉਹ ਦੇਖੋ ਪਿਸਤੌਲ ਕਿੱਥਾ ਰੱਖੀ ਵੀ ਹੈ ਨਾ, ਗਰਦਨ ਕੇ ਲਾ ਕੇ ਤਾਂ ਰੱਖੀ ਵੀ ਹੈ।
ਹਾਂ।
ਕੀ ਕਰੇ ਕੱਲਾ ਵਿਚਾਰਾ ਬੰਦਾ। ਆ ਵੇ ਆ ਨੀਲੀ ਪੱਗ ਵਾਲਾ ਮੈਂ ਵੇਖਦਾ ਜਾਂਦਾ ਸੀ ਆ ਰਿਹਾ।
ਹਾਂ।
ਚਾਰ ਤਾਂ ਨਹੀਂ, ਦੋ ਹੀ ਆਏ ਅੰਦਰ ਤਾਂ ਬੇਟਾ।
ਹੋ ਗਿਆ ਅਲਮਾਰੀ ਪਾ ਬੰਦਾ।
ਅੰਦਰ ਤੱਕ ਆ ਗਏ ਤੇ ਮੇਰੇ ਲੱਗ
ਇਹ ਹਾਲ ਵੇਖ ਲੈ।
ਅੱਛਾ, ਇੱਧਰ ਪਿਸਤੌਲ ਰੱਖੀ ਖੜਿਆ ਹੈ।
ਗੇਟ ਬੰਦ ਕਰਤਾ ਸੀ ਉਹਨਾਂ ਨੇ।
ਬਸ ਬੰਦ ਹੋ ਜਾਂਦਾ ਜੀ ਗੇਟ, ਲੋਕ ਨਹੀਂ ਲਾਇਆ ਪਤਾ।
ਮੈਂ ਤਾਂ ਇਹਨੂੰ ਕਹੀ ਜਾਂਦੀ ਆ ਕੇ, ਮੈਂ ਕਿਹਾ ਸੰਭਾਲ ਰੱਖੀ ਬੇਟਾ, ਇਹ ਤੇ ਚੋਰ ਕਹਿੰਦਾ ਮੇਰੇ ਤਾਂ ਲੁੱਟ ਕੇ ਲੈ ਕੇ ਜਾਂਦਾ।
ਚਾਬੀਆਂ ਲੈ ਗਿਆ ਚੱਕ ਅਲਮਾਰੀ ਹਾਂ, ਇਹ ਲਾ ਰਿਹਾ।
ਅਲਮਾਰੀ ਨਹੀਂ ਮਿਲੀ।
ਲਾ ਰਿਹਾ ਅਲਮਾਰੀ ਚਾਬੀਆਂ?
ਹਾਂ। ਹਾਂ, ਚਾਬੀਆਂ ਲੈ ਕੇ ਤਾਂ ਗਿਆ ਚੱਕ ਕਾ।
ਇਹਨੇ ਕਿਸ ਤਰ੍ਹਾਂ ਮੂੰਹ ਬੰਨਿਆ ਵਾ।
ਹਾਂ, ਮੂੰਹ ਬੰਨੇ ਵੀ ਹੈ ਭੈਣ ਜੀ।
ਉਹ ਦੇਖ ਫੇਰ ਦਿਖਾ ਰਿਹਾ।
ਇੱਕ ਤੀਰੇ ਕੋਲ ਭੰਨਿਆ ਗਿਆ।
ਚੈੱਕ ਸ਼ਰਟ ਨਾਲ ਮੂੰਹ ਬੰਨੇ ਇੱਕ ਭਾਈ ਦਾ ਤਾਂ, ਵਾਈਟ ਤੇ ਬਲੈਕ ਹੈ ਸ਼ਰਟ। ਅਵੇ ਹੱਥ ਜੋੜੀ ਜਾਂਦਾ ਵਿਚਾਰਾ।
ਕਰਾ ਗਿਆ ਜੀ।
ਕੀ ਕਰੇ ਬੰਦਾ।
ਮਤਲਬ ਜੀ 2 ਮਿੰਟੇ ਲਾਏ ਆ ਉਹਨਾਂ ਨੇ।
ਹਾਂ।
ਨੀਲੀ ਪੱਗ ਬੰਨੀ ਹੈ, ਐਡੇ ਤਕੜੇ ਤਕੜੇ ਹੱਟੇ ਕੱਟੇ ਮੁੰਡੇ ਆ।
ਚੈਨਾ ਇਹ ਲੈ ਜਾਂਦੀ ਹੈ ਨਾ।
ਹੁਣ ਲਾਸਟ ਮਾ ਹੋਊਗਾ ਮੁੰਡਾ ਜਿਹੜਾ ਇੱਧਰ ਵਾਲਾ, ਇਹਦੇ ਕੋਲੇ ਹੋਣਾ, ਪੁੱਛੂਗਾ ਉਹ। ਚੈਨ ਕਹਿੰਦੇ ਕੱਢ ਕੇ ਮਕਾਈ ਨਾ ਸਾਰਾ ਚਾਂਦੀ ਹੈ।
ਕਢਵਾ ਲੇਗਾ।
ਅੱਛਾ, ਇੱਕ ਉੱਪਰ ਹੀ ਪਿਆ
ਨਹੀਂ ਜਾਂਦੇ, ਇਸ ਤਰ੍ਹਾਂ ਦੇਖ ਰਿਹਾ।
ये ले गए डब्बा।
ਇਹ ਲੈ ਗਏ ਡੱਬਾ।
वो अच्छा, एसी भी अलग सामान का डब्बा ले गए।
ਕੋਈ
ਕੈਮਰਾ ਕਿਹੜਾ ਤੋਂ ਗਿਆ?
ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਠੀਕ ਹੈ, ਲੈ ਜਾਣਗੇ।
ਇਹਨੇ ਹਰੀ ਪੱਗ ਵਾਲੇ ਮਨਾ ਕਰਿਆ।
ਗੋਲੀ ਨਹੀਂ ਮਾਰਨੀ ਹੈ। ਜਾਣ ਪਹਿਚਾਣੇ ਕੋਈ ਨਹੀਂ ਨਿਕਲਿਆ ਹੈ ਤੈਨੂੰ।
ਇਹ ਗਏ ਬਾਹਰ।
ਹੋ ਗਏ ਬਾਹਰ।
ਰੌਲਾ ਨਹੀਂ।